ਹਾਂਜੀ
ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। 7 ਜੂਨ ਸਵੇਰੇ ਸਵਾ ਕੁ ਅੱਠ ਹੋਏ ਨੇ। ਹਨਾ?
ਟਾਈਮ ਦੇਖੋ ਟਾਈਮ ਦੇਖੋ 8:30 ਹੋ ਗਏ
ਸਵਾਈ ਹੋਈ ਪਈ ਆ ਸਮਾਂ ਦੀ। ਲਵਪ੍ਰੀਤ ਜਾ ਰਹੀ ਹੈ ਘੁਮਾਣ ਬਾਈ ਜੀ ਨੇ ਹੌਲੀ ਹੌਲੀ ਜਾਣ ਪਛਾਣ ਵੱਧਦੀ ਜਾਣੀ ਹੈ ਨਾ ਬਾਈ ਆਪਣੀ। ਤੇ
ਸੋ ਮੈਨੂੰ ਲੱਗਦਾ ਤੁਹਾਡੀ ਆਡੀਅੰਸ ਮੈਨੂੰ ਜਾਣਦੀ ਹੋਊਗੀ ਕਿਉਂਕਿ ਤੁਹਾਡੇ ਜ਼ਿਆਦਾ ਸਟੂਡੈਂਟ ਨੇ ਨਾ।
ਬਹੁਤ ਸਾਰੇ ਜਾਣਦੇ ਆ। ਹਾਂ ਬਿਲਕੁਲ ਜਾਣਦੇ ਨੇ।
ਪਹਿਲਾਂ ਤਾਂ ਮੈਨੂੰ ਸਰ ਤੁਹਾਡੇ ਮੈਂ ਸਾਰੀ ਕਹਤਾ ਕਿਉਂਕਿ ਤੁਸੀਂ ਟੀਚਰ ਹੋ ਤੁਹਾਡੇ ਸਾਰੇ ਸਟੂਡੈਂਟਸ ਨੂੰ ਬਹੁਤ ਢੇਰ ਸਾਰਾ ਪਿਆਰ ਕਿਉਂਕਿ ਜਦੋਂ ਮੈਂ ਸਕੂਲ 'ਚ ਗਈ ਸੀ ਮੈਨੂੰ ਬਹੁਤ ਪਿਆਰ ਦਿੱਤਾ ਸੀਗਾ ਸੋ ਅਸੀਂ ਅੱਜ ਜਾ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ।
ਹਾਂ ਹਾਂ। ਹਾਂ, ਬਿਲਕੁਲ ਬਿਲਕੁਲ।
ਮੈਂ ਫਸਟ ਟਾਈਮ ਜਾ ਰਹੀ ਹਾਂ ਤੁਸੀਂ ਗਏ ਹੋ ਪਹਿਲਾਂ ਤੁਸੀਂ ਗਏ ਹੋ ਤੁਸੀਂ ਵੀ ਗਏ ਹੋ ਸ਼ਾਇਦ ਪਹਿਲਾਂ ਸਾਰੇ ਗਏ ਆ ਮੈਂ ਤੇ ਮੇਰਾ ਹਸਬੰਡ ਤੇ ਇਹ ਵੀ।
ਹਾਂ। ਮੈਂ ਪਹਿਲਾਂ ਗਿਆ ਮੈਂ 12 ਚ ਗਿਆ ਹੋਇਆ ਹੂੰ ਹੂੰ
ਅਸੀਂ ਸਾਰੇ ਫਸਟ ਟਾਈਮ ਜਾ ਰਹੇ ਹਾਂ ਤਾਂ ਵਾਹਿਗੁਰੂ ਕਰੇ ਸਾਡੀ ਯਾਤਰਾ ਸਾਰਿਆਂ ਦੀ ਸਫਲ ਹੋਵੇ
ਚਲੋ। ਬਿਲਕੁਲ ਬਿਲਕੁਲ ਬਿਲਕੁਲ। ਮਿਲਦੇ ਆ ਫਿਰ।
ਬਾਈ ਗਿਆ ਪਹਿਲਾਂ
ਹੁਣ ਆਪਾਂ
ਹਾਂਜੀ ਸਾਡੀ ਹੇਮਕੁੰਡ ਯਾਤਰਾ ਸ਼ੁਰੂ ਹੈ। ਅਰਸ਼ੂ ਹੈ ਬਾਈ ਜੀ ਨੇ ਘੜੇਲਾ ਤੋਂ ਨੰਨੂ ਹੈ। ਤੇ ਅਸੀਂ ਵੇਟ ਕਰੀ ਜਾਂਦੇ ਹਾਂ, ਰਮਨ ਵਰਗੇ ਪਿੱਛੇ ਰਹਿ ਗਏ ਥੋੜੇ ਜਿਹੇ।
ਆਉਣ ਵਾਲੀ ਨੇ ਬਸ
ਆਪਾਂ
ਅਸੀਂ ਟੋਲ ਕਟਾ ਕੇ ਆਏ ਆ ਉਹ ਕਹਿੰਦੇ ਟੋਲ ਨਹੀਂ ਕਟਾਉਣਾ ਉਹ ਉੱਪਰ ਦੀ ਆਇਆ ਪਿੰਡ ਵੀ ਦੀ
ਹਾਂ ਉਹ ਨਵੀਂ ਗੱਡੀ ਕੱਲ ਅਸੀਂ 20 ਲੱਖ ਦੀ ਲੈ ਕੇ ਆਏ ਪਰ ਫਿਰ ਵੀ ਕੰਜੂਸੀ ਵਰਤੀ ਜਾਂਦੇ ਨੇ।
ਹੋਰ?
20 ਲੱਖ ਗੱਡੀ ਤੇ ਲਾਤਾ।
ਹਾਂ ਵੀ ਉੱਥੇ ਦੋ 110 ਰੁਪਏ ਦਾ ਟੋਲ ਨਹੀਂ ਕਰਾ।
110 ਰੁਪਏ ਦਾ ਟੋਲ ਆ
ਚਲੋ ਵੇਖਦੇ ਹਾਂ ਕਦੋਂ ਕੋ ਪਹੁੰਚਦੇ ਨੇ ਫਿਰ ਸਾਡਾ ਚਾਹ ਪੀਣ ਦਾ ਇਰਾਦਾ ਕਿਸੇ ਪਾਸੇ।
ਆਉਣ ਵਾਲੀ ਬਸ
ਹਾਂ ਚਾਹ ਪੀ ਕੇ ਪਰੌਂਠੇ ਲੈ ਕੇ ਆਏ ਆ ਚਟਨੀ ਨਾਲ।
ਪਰੌਂਠੇ ਆ ਇੰਨਾ
ਹਾਂ
ਉੱਥੇ ਜਾ ਕੇ ਫਿਰ
ਥੱਬਾ
ਨਾਲ
ਦਿਖਾਵਾਂਗੇ ਸਾਨੂੰ
ਇੰਨੇ ਪਰੌਂਠੇ ਲੈ ਕੇ ਆਏ ਇਹਨਾਂ ਨੇ
ਨਾਲ ਅਚਾਰ ਹੈ
50 ਕੁ ਪਰੌਂਠੇ ਲੈ ਕੇ ਆਇਆ।
ਬੱਤ ਮਤਲਬ 20 25 ਤਾਂ ਲਵਪ੍ਰੀਤ ਨੇ ਪਕਾ ਲਏ 20 25 ਜਗਪ੍ਰੀਤ ਨੇ ਪਕਾ ਲਿਆ
ਅੰਬ ਦਾ ਅਚਾਰ ਵੀ ਹੈ ਨਾਲ
ਹੋਰ ਹੋਰ ਜਗਰੀ ਨੇ 30 ਪਰੌਂਠੇ ਪਕਾਇਆ।
ਨਾ ਹਾਂ ਹਾਂ ਅਸੀਂ ਸੋਚਿਆ ਵੀ ਜੇ ਨਾ ਚਲੋ ਖਾਦੇ ਕਿਤੇ ਲੰਗਰ ਚ ਉੱਥੇ ਲੰਗਰ ਲਾ ਦਾਂਗੇ ਜਾਂ ਪਾ ਦਾਂਗੇ ਹਨਾ ਹਾਂ ਹਾਂ।
ਇੰਨਾ ਅੰਬ ਦਾ ਚਾਰ।
ਠੀਕ ਹੈ।
ਕਹਿੰਦਾ ਮੱਝ ਚ ਫੈਟ ਹੁੰਦੀ ਮੈਂ ਹੱਥ ਨਾਲ ਦੀ ਚਾਰ ਖੁੰਝੇ ਵਾਲੇ ਨੇ
ਬਾਈ ਸਾਨੂੰ ਫੈਟ ਦੀ ਲੋੜ ਹੈ ਤਾਂ ਕਰਕੇ ਫੈਟ ਵਾਲੀ ਖਾਵਾਂਗੇ।
ਅਰਸ਼ ਤੈਨੂੰ ਲੋੜ ਆ ਫਾਈਟ ਦੀ?
ਮੈਨੂੰ ਨਹੀਂ ਬਈ ਮੇਰਾ ਢਿੱਡ ਵਧਿਆ ਪਿਆ ਪਹਿਲੇ ਹੀ
ਹੁਣ ਇਹ ਚਾਰ ਖੁੰਝੇ ਕਹੇ ਜੀ ਹੋਈ ਤੰਨੇ ਦੇ ਪੈਣਗੇ ਬਈ।
ਦੇਖਿਓ ਵੀ ਕਿੰਨੇ ਖੁੰਝੇ ਨੇ।
ਚਟਨੀ ਕੱਢ
ਪਰੌਂਠੇ ਬਾਹਲੇ ਲਈ ਫਿਰਦੇ ਆਪਾਂ ਓਏ ਖਾ ਵੀ ਜਾਣਗੇ ਸਾਰੇ ਚਾਰ ਚਾਰ
ਕਾਕੇ ਦੇ ਢਾਬੇ ਤੇ ਬੈਠੇ ਹਾਂ ਅਸੀਂ। ਇਹ ਜਗਪ੍ਰੀਤ ਤੇ ਲਵਪ੍ਰੀਤ ਬਾਈ ਕਿਹਨੇ ਬਣਾਈ ਹੈ ਆਹ ਚਟਨੀ?
ਤਿੰਨ ਜਣਿਆਂ ਨੇ ਬਣਾਈ ਹੈ ਬਈ।
ਤਿੰਨ ਜਣਿਆਂ ਨੇ।
ਸ਼ੁਰੂਆਤ ਇਹ ਨਹੀਂ ਕਰੀ ਦੀ। ਐਂਡ ਉਹਨਾਂ ਨੇ ਕਰੀ ਉਹ ਜਮਾ ਲਾਸਟ ਐਂਡ ਫਿਰ ਮੈਂ ਕਰਿਆ ਆਲੂ ਪਾ ਕੇ।
ਕੁੱਟੀ ਉਹਨਾਂ ਨੇ ਹੋਣੀ
ਅੱਛਾ। ਬਹੁਤ ਸਵਾਦ ਆ ਯਾਰ ਘਰ ਦੀ ਰੋਟੀ।
ਨਜ਼ਾਰਾ ਆ ਗਿਆ। ਜੇ ਕਿਤੇ ਖੇਤ 'ਚ ਬੈਠੇ ਹੁੰਦੇ ਹੋਰ ਨਜ਼ਾਰਾ ਹੁੰਦਾ।
ਹਾਂ ਅੱਛਾ ਉਦੋਂ ਸਟਾਰਟ ਕੀਤਾ ਸੀ ਕੰਮ?
5 ਵਜੇ ਲੱਗ ਗਏ ਸੀ ਵੀ ਅਸੀਂ।
ਰਾਤ ਸੁੱਤਾ ਪਿਆ ਸੀ 6:30 ਵਜੇ ਫੋਨ ਕੀਤਾ ਉਹਨੂੰ ਮੈਂ।
ਇਹ ਤਾਂ 8 ਵਜੇ ਉੱਠ ਕੇ ਪੁੱਛਦਾ ਹੁੰਦਾ ਵੀ ਰੈਡੀ ਹੋ?
ਹੂੰ।
ਨੇ 8 ਵਜੇ ਉੱਠ ਕੇ ਕਹੂਗਾ ਨਹਾ ਲਈ ਕਿ ਨਾ
ਨਾ ਯਾਰ ਛੇ ਵਜੇ ਉੱਠ ਗਏ ਤੇ
ਕਿੰਨੇ ਚਿਰ ਚ ਪਹੁੰਚ ਜਾਗੇ ਅਸ਼ੂ?
ਸਾਢੇ ਪੰਜ ਘੰਟੇ ਘੱਟੋ ਘੱਟ। ਇੱਥੋਂ ਰਿਸ਼ੀਕੇਸ਼ ਦੇ
ਮੇਰੇ ਖਿਆਲ ਤਾਂ ਪਹਿਲਾਂ ਪਹੁੰਚ ਜਾਗੇ ਆਪਾਂ।
ਪੰਜ ਕੁ ਘੰਟੇ 27 ਮਿੰਟ ਮੈਪ ਦਿਖਾ ਰਿਹਾ ਹੁਣ।
ਅੱਛਾ।
ਮੈਪ ਤੋਂ ਲੇਟ ਹੀ ਜਾਵਾਂਗੇ ਪਹਿਲਾਂ ਜਾਂਦੇ ਨਹੀਂ
ਖਿੱਚੀ ਚੱਲ ਫਿਰ ਕੰਮ।
ਸਰ ਕੱਢ ਲੈ ਗੱਡੀ ਦੇ ਉੱਪਰ ਦੀ ਜਾਂਦੇ।
ਬਸ 100 ਤੇ 100 ਤੇ ਜਾ ਰਿਹਾ ਦੂਤੇ ਆਪਾਂ 101 ਵੀ ਨਹੀਂ ਕਰਦੇ ਸ਼ਹੀਦ ਮਾਰਗ
ਅੱਛਾ ਆਜ਼ਾਦੀ ਦੀ ਪਹਿਲੀ ਲੜਾਈ ਦਾ ਸ਼ਹੀਦ ਸਮਾਰਕ ਹੈ ਇਹ।
ਬਹੁਤ ਸੋਹਣੀ ਚੀਜ਼ ਬਣੀ ਹੈ।
ਹਜੇ ਤਾਂ ਮੈਨੂੰ ਲੱਗਦਾ ਅੰਡਰ ਡਿਵੈਲਪਡ ਹੈ ਇਹ ਹੋ ਹੀ ਜਾਂਦਾ ਨਾ।
ਹਾਂ ਹਾਂ ਹਾਂ
ਆਂਡਾ ਜਾ
ਇਹ ਬਾਈ ਜਿਵੇਂ ਆਪਣਾ ਵਿਰਾਸਤੇ ਖਾਲਸਾ ਹੈ ਉਦਾਂ ਦਾ ਕੁਛ ਹੈ ਇਹ, ਉਹ
ਉਹ ਉਹ ਚੀਜ਼ ਹੈ ਇਹਦੇ ਵਿੱਚ।
ਹਾਂ ਉਹ ਉਹ- ਉਵੇਂ ਚੀਜ਼ ਹੋ ਸਕਦੀ
ਚੀਜ਼ ਹੈ।
ਉਹ ਚੀਜ਼ ਲੱਗੀ ਹੋਈ
ਹੈ ਉਵੇਂ ਚੀਜ਼ ਹੋ ਸਕਦੀ ਹੈ। ਲੈ ਵੀ ਆਪਾਂ ਰਾਹ 'ਚ ਹੀ ਆ।
ਉੱਚਾ ਵਿੱਚੋਂ ਤੇਰੇ ਵਾਲੇ ਵਾਂਗੂ
ਅਰਸ਼ੂ ਮੁੰਡਾ ਸਾਡਾ ਸੋਹਣਾ ਹੋਰ ਬਣਾਤਾ ਇਨਕਾ ਲਾ ਕੇ ਨੂੰ। ਨੰਨੂ।
ਹਾਂ ਜੀ
ਨੰਨੂ ਜੀ।
ਤੇ ਬਾਈ ਪਿੱਛੇ ਹੀ ਬਾਹਲਾ ਬੈਠਾ ਹੈ। ਠੀਕ ਹੈ ਸੈੱਟ ਹੈ।
ਹਾਂ ਵਧੀਆ ਵਧੀਆ ਜੀ ਵਧੀਆ।
ਆਪਾਂ ਹੁਣ ਇਹ ਦੇਖਣਾ ਕਿੱਥੇ ਪਹੁੰਚ ਗਏ।
ਆਪਾਂ ਇੱਕ ਤਾਂ ਰੁੱਕ ਕੇ ਯਾਰ ਆਪਾਂ ਨਿੰਬੂ ਪਾਣੀ ਪੀਣਾ ਅਰਸ਼ੂ ਚੰਗਾ ਪਿਆ ਦੀ ਯਾਰ।
ਨਿੰਬੂ ਪਾਣੀ ਪੀਣਾ ਪਿਆ ਦਿੰਦੇ ਆ ਨਿੰਬੂ ਪਾਣੀ
ਹੂੰ ਇੱਕ ਤਾਂ ਮੈਂ ਦੇਖੇ ਸੀ ਖੜੇ ਬੱਤੇ ਦੇ ਲਈ ਉਹ।
ਜਿੱਥੇ ਜੇ ਹੋਏ ਨਾ ਦੱਸ ਦਿਓ ਰੋਕ ਲਾਂਗੇ ਆਪਾਂ ਉਹਨਾਂ ਨੂੰ ਫੋਨ ਕਰਦੇ ਵੀ ਰੋਕਾਂਗੇ।
ਇੱਕ ਵਾਰ ਪੀਓਗੇ ਤਾਂ ਬਾਰ ਬਾਰ ਪੀਓਗੇ।
ਹਾਂ।
ਠੰਡ ਪਾ।
ਮਿਲੇ ਉਹਦੇ ਨਾਲ ਮਿਲਿਆਉਂਗਾ ਉਹਦੇ ਨਾਲ ਵੀ ਤੁਹਾਨੂੰ ਆਉਂਦੇ ਹੋਏ
ਆਪਾਂ ਕਿੰਨੇ ਕਿੰਨੇ
ਪਾਣੀ ਪੱਤਾ ਆ ਗਏ ਪਾਣੀ ਪੱਤ। ਉਹ ਕੀ ਪੀਣਾ ਹੈ? ਉਹ ਦੂਜੇ ਲਾਂਗੇ ਦੂਜੇ ਆ ਤੇਰਾ ਭਰਾ ਆਪਕਾ ਹੈ? ਇਹ 'ਚ ਤੁਸੀਂ ਪੁਦੀਨਾ ਕਿਵੇਂ ਪਾਉਣੇ ਹੋ? ਕੁੱਟ ਕੇ? ਪੁਦੀਨਾ।
ਹਾਂ ਆ ਗਏ ਤਾਂ
ਹੋਰ ਵੀ ਸਾਡੂ ਸਾਹਿਬ?
ਵਧੀਆ ਜੀ ਵਧੀਆ।
ਆ ਜਾਓ ਪੀਆ ਉਤਰਿਆ ਇਹ ਹੈਗਾ ਆਪਣਾ ਪੁਦੀਨਾ।
ਕੀ ਲੈ ਰਹੇ ਹੋ ਇਹ ਵੀ ਨਾ ਪਿਆ ਯਾਰ ਮੈਨੂੰ ਵੀ
ਆ ਜਾਓ। ਇੱਥੇ ਭੇਜੀਏ? ਆ ਗਏ ਭਾਈ ਇਹ ਵੀ ਸਾਡੇ ਪਿੱਛੇ ਸੀ। ਰਿਸ਼ੀਕੇਸ਼ ਹਰਿਦੁਆਰ ਰੋਡ। ਇਹ ਦੇਖੋ ਪਿੰਡ ਹੈ ਇੱਥੋਂ ਦੇ ਹਰਿਆਣੇ ਦੇ ਨਾ ਆਪਣੇ ਵਰਗੇ ਵਿਚਾਰੇ ਤਾਂ ਚਲੋ। ਸਾਡੀ ਗੱਡੀ ਇੱਕ ਪਿੱਛੇ ਰਹਿ ਗਈ। ਉਲਝ ਗਿਆ ਬੰਦਾ ਉਹ। ਉਹਨੂੰ ਨਾਰ ਲਾਉਣੇ ਆ ਗੱਡੀ ਚਲਾਉਣੇ ਆ ਮੈਂ ਚਲਾਉਂਗਾ ਜਾਂ ਤਾਂ ਜਾਂ ਅਰਸ਼ੂ ਬਹਿੰਦਾ ਫਿਰ। ਦੇਖਦੇ ਆ। ਉਹ ਆਉਂਦੇ ਮੈਨੂੰ ਲੱਗਦਾ ਨਾ। ਨਾ ਇਹ ਤਾਂ ਉਹ ਹੈ ਮਹਿੰਦਰਾ ਦੀ ਹੈ। ਆਪਾਂ ਫਿਰ ਤਾਂ ਯੂਪੀ ਚ।
ਹਾਂਜੀ ਬਾਈ।
ਯੂਪੀ ਜੀ।
ਤੇ ਸੜਕਾਂ ਬੜੀਆਂ ਸ਼ਾਨਦਾਰ ਹਨਾ ਯਾਰ ਇੱਥੋਂ ਦੀਆਂ।
ਹਾਂ ਬਾਈ।
ਤੇ ਚਾਰੇ ਪਾਸੇ ਗੰਨਾ ਗੰਨਾ। ਸਾਡੇ ਮੁੰਡੇ ਪਿੱਛੇ ਥਕਾਵਟਾਂ ਲਾਈ ਜਾਂਦੇ ਨੇ। ਹਨਾ
ਦਰਖਤ ਦੇਖੋ ਜੀ ਤੁਸੀਂ ਦਰਖਤਾਂ ਤੇ ਮਾਰ ਰਾਮੂ ਬਾਈ ਮਾੜਾ ਜਿਹਾ। ਬਈ ਯਾਰ ਕੁਛ ਸੋਚੋ ਆਪਾਂ ਵੀ ਪੰਜਾਬ ਬਾਰੇ।
ਆਹ ਦੇਖੋ ਬਈ
ਸਹੀ ਗੱਲ ਹੈ ਹਰਿਆਲੀ ਬਹੁਤ ਆ ਯਾਰ।
ਕਿੰਨੇ ਦਰਖਤ ਨੇ ਇੱਥੇ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹਰਿਆਲੀ
ਹਨਾ ਆਪਣੇ ਪੰਜਾਬ 'ਚ ਹਰਿਆਲੀ ਖਤਮ ਹੋਈ ਜਾਂਦੀ ਹੈ ਇੱਧਰ ਵਧੀ ਜਾਂਦੀ ਹੈ
ਬਈ ਆਪਣੇ ਪਟਿਆਂ ਦੇ ਵਿੱਚ ਦਰਖਤ ਹੀ ਖਤਮ ਹੋ ਗਏ ਦੇਖੋ ਹਰੇਕ ਬਾਣ 'ਚ ਦਰਖਤ ਹੈ ਇੱਥੇ।
ਹਾਂ
ਤੇ ਇੱਕ ਨਹੀਂ ਕਿੰਨੇ ਕਿੰਨੇ। ਬਹੁਤ ਹੈ ਬਈ ਇਹ ਦੇਖੋ।
ਆਪਣੇ ਟਾਵਾਂ ਟਾਵਾਂ ਮਿਲਦਾ ਹੈ।
ਅੰਬ ਜੀ ਉਹ ਵੀ ਖੜੇ ਆ ਦੇਖ ਲਓ ਉਹ ਕਿੰਨੇ ਖੜੇ ਅੰਬ।
ਅੰਬਾਂ ਦੇ ਬਾਗ ਹੀ ਬਾਗ ਨੇ ਬਈ।
ਆਹ ਦੇਖੋ ਬਾਈ।
ਔਰ
ਬਾਕੀ ਤੁਹਾਨੂੰ ਅੱਜ ਜੇ ਹੋ ਸਕੇ ਇੱਕ ਗੁਫਾ ਦਿਖਾਵਾਂਗੇ ਜੀ ਚ ਹਰ ਤਰ੍ਹਾਂ ਦਾ ਰੁੱਖ ਮਿਲੂਗਾ।
ਹੂੰ। ਹਾਂ ਦਿਖਾਵਾਂ।
ਹਾਂ ਉਹ ਵੀ ਦਿਖਾਵਾਂਗੇ ਉਹ ਦੇਖਣ ਵਾਲੀ ਚੀਜ਼ ਆ।
ਹਾਂ ਜੇ ਹੁਣ ਨਾ ਤਾਂ ਆਉਂਦੇ ਹੋਏ ਸਹੀ ਹਾਂ
ਹਾਂ
ਹਾਂ।
ਦਿਖਾਵਾਂਗੇ। ਮਿਲਦੇ ਆ ਬਾਈ ਢਾਬੇ ਤੇ ਚਾਹ ਪੀਣੀ ਅਸੀਂ।
ਓਕੇ ਜੀ।
ਅਮਲੀ ਬੰਦੇ ਨੇ।
ਥਕੇਵਾ ਹੋ ਰਿਹਾ ਚਾਹ ਪੀ ਕੇ ਸੈੱਟ ਹੋਵਾਂਗਾ।
ਭੈਣਾ ਚੱਲਦਾ ਕਿ ਨਾ? ਮੁਜ਼ੱਫਰਨਗਰ ਖੜੇ ਆ। ਇਹ ਚਾਹ ਪੀ ਰਹੇ ਇੱਥੇ ਪੰਜਾਬੀ ਢਾਬਾ ਕਹਿੰਦਾ ਪੰਜਾਬੀ ਢਾਬਾ ਹੀ ਹੈ। ਯੂਪੀ। ਉਹ ਆਉਂਦਾ। ਹੀਰੋ।
ਐਂ ਜਿਹਾ ਨੀ ਲੱਗਦਾ ਵੀ ਕਿਹੜੇ ਏਰੀਏ 'ਚ ਜਾ ਕੇ।
ਯੂਪੀ ਫਿਰ ਆਪਣਾ ਤਾਂ ਬਿਲਕੁਲ ਵੱਖਰਾ ਨਾ।
ਬੰਦੇ ਵੀ ਉਰੀ ਨੇ
ਹੂੰ ਹੂੰ।
यहाँ पे रोड शराब भी बहुत है यार। ਵੇਟ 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 ਮੈਂ ਬਿੱਲ ਬਤਾ
ਇਹ ਹੈ ਤੰਦੂਰੀ ਚਾਹ ਹੈ। ਨੰਨੂ ਇੱਕ ਫੋਟੋ ਵੀ ਖਿੱਚ ਲਈ ਵਧੀਆ ਚੰਗਾ ਸਾਹਮਣੇ ਤੇ ਲਾਵਾਂਗੇ। ਉਹ ਨਹੀਂ ਖਿੱਚ ਲਾ।
ਇਹ ਕਿਹੜੀ ਚਾਹ ਹੈ?
ਤੰਦੂਰੀ।
ਤੰਦੂਰੀ ਚਾਹ। ਇਹ ਸੌਦਾ ਤਾਂ ਠੀਕ ਹੀ ਹੈ। ਕੱਪੜੇ ਲਪੇੜਨ ਵਾਲਾ ਸੌਦਾ ਹੈ।
ਇੱਧਰ ਪਨੀਰ ਪਕੌੜੇ।
ਫੋਟੋ ਖਿੱਚ ਲਓ ਬਈ ਉਹਦੇ ਬੰਦ ਹੋ ਗਈ।
ਜੱਗੂ ਤੂੰ ਕਹਿੰਦੀ ਇਹ ਕਿੱਥੋਂ ਆਪਾਂ ਘਰ ਦਾ?
ਮੈਂ ਕਹਿੰਦੀ ਵੀ ਮੂੰਹ ਲਾ ਕੇ ਪੀਣੀ ਪਊਗੀ ਉਹ।
ਨਾ ਨਾ ਉਹ ਘਰ ਦਾ।
ਆ ਕੀ?
ਵੀ ਘਰ ਬਾਹਰੋਂ ਖੁਸ਼ ਨਹੀਂ ਖਾਂਦੇ।
ਇਹ ਪੀਣੀ
ਇਹ ਕਿ ਬਖਸ਼ੀ ਵਾਲੇ ਬਣਿਆ ਜਿਹੜੇ ਬਿਸਕੁਟ ਆ।
ਮੋਟੇ
ਹੈ? ਇਹ ਬਾਹਰੋਂ ਹੀ ਆਏ ਵੀ।
ਇਹ ਅਸੀਂ ਘਰੇ ਲਈ ਹੋਈ ਆ ਮਸ਼ੀਨ।
ਹਾਂ ਫਿਰ ਠੀਕ।
ਨਹੀਂ ਇਹ ਪੀਣੀ ਕਿਵੇਂ ਆ ਹੁਣ?
ਉਹ ਵੀ ਵਿੱਚ ਪਾਉਣਗੇ।
ਲਾਏ ਨਹੀਂ ਹੁੰਦੇ ਬਈ।
ਇਹਨੂੰ ਬਈ ਅ, कैसे पिए इसको इसमें डाल कर
ਪਾ ਕੇ ਦੇ ਦੋ ਪਹਿਲਾਂ। ਤੰਦੂਰੀ ਚਾय स्पेशल ਵਾਲੀ ਖਤਰਨਾਕ।
ਹੁਣ ਇਹਦੇ ਵਿੱਚ ਪਾਊਗਾ ਇਹ।
ਹਾਂ।
ਇੱਕ ਇੱਕ ਕੱਢ ਕੇ ਫੜਾਤਾ ਮੈਂ ਵੀਰ ਨੇ ਮੈਂ ਬਿਸਕੁਟ ਮੰਗਿਆ ਗੱਲ ਹੈ ਕੋਈ। ਲੰਬਾ ਕਰ ਦਿਓ ਨਾ। ਉਹ ਤਾਂ ਖੁਰ ਰਿਹਾ ਕਹਿੰਦੇ।
ਮੁਜ਼ੱਫਰਨਗਰ ਪਹੁੰਚਣ ਵਾਲੇ ਅਸੀਂ। ਤੇ ਹਰਦੀਪ ਬਾਈ ਸ਼ਾਮ ਦਾ ਪਰੌਠਾ ਕਿਵੇਂ ਖਾਈਦਾ ਤੁਹਾਨੂੰ ਵਿਸਤਾਰ ਨਾਲ ਦੱਸਣਗੇ।
ਪਹਿਲਾਂ
ਵਿਸਤਾਰ ਪੂਰਵਕ।
ਹਾਂ ਪਹਿਲਾਂ ਠੀਕ ਹੈ ਜੀ।
ਪਹਿਲਾਂ ਤਾਂ ਅੰਬ ਦਾ ਅਚਾਰ ਲੱਗਿਆ ਜੀ ਹੁਣ ਹਰੀ ਸੌਸ ਲੱਗੂਗੀ ਜੀ।
ਇਹ ਚਾਹ ਉਹਦੇ ਵਾਲੀ ਪਕਾਉਣੇ ਵਾਲੀ ਹੈ ਨਾ ਜੀ।
ਹੁਣ ਇਹ ਦੂਜੀ ਲਾਲ ਲੱਗੂ ਜੀ।
ਤੇ ਚਾਹ ਵਿੱਚ ਮਾੜਾ ਜਿਹਾ ਅੱਛਾ ਡੋੜਾ ਬਈ।
ਚਾਹ ਤਾਂ ਰਹਿਣ ਦਿਓ ਜੀ।
ਇਹ ਨਿਊ ਤੇ ਸ਼ੇਡ ਟਰਾਈ ਕਰਿਓ।
ਹੁਣ ਇਹਦਾ ਸਵਾਦ ਕਿਵੇਂ ਦਾ ਆ ਰਿਹਾ? ਘੈਂਟ ਆ ਰਿਹਾ।
ਜਮਾ ਘੈਂਟ।
ਯਾਰ ਇਹਨਾਂ ਨੂੰ ਰਹਿਣਾ ਲੈਣਾ ਨਹੀਂ ਆਉਂਦਾ।
ਨਾ ਮੈਂ ਖਾ ਕੇ ਦੇਖ।
ਇਹਨਾਂ ਦਾ ਜੋਬ ਨਹੀਂ ਹੈਗਾ ਇਹ ਡਿਸ਼
ਇਹ ਆਲੂ ਵਾਲੇ
ਸਾਡੇ ਡੰਗਰਾਂ ਦਾ ਅੰਦਰ ਚੰਗਾ ਹੁੰਦਾ
ਇਹ ਆਲੂ ਵਾਲੇ ਪਕੌੜੇ ਵੀ ਐਂ ਬਣਾਉਂਦੇ ਨੇ।
ਪਰ ਦੇਖ ਕੇ ਫੀਲ ਜਿਹਾ ਨਹੀਂ ਆ ਰਿਹਾ ਇਹ ਤਾਂ ਹੋਰ ਹਿਸਾਬ ਜਿਹੇ ਦੇ ਨੇ।
ਜਿਵੇਂ ਆਪਣੇ ਉਹ ਹੁੰਦੇ ਨਾ ਸ਼ਿਮਲਾ ਮਿਰਚ ਦੇ ਪਕੌੜੇ ਹੁੰਦੇ।
ਗੱਲ ਤਾਂ ਸੁਣੇ। ਓਏ ਆਸ਼ੂ ਇੱਕ ਬੁਰਕੀ ਲਾ ਕੇ ਤਾਂ ਕੋਈ ਬਾਹਰ ਟੇਸਟੀ ਬਣਦੀ ਆ। ਇੱਕ ਲਾ ਕੇ ਦੇਖ ਦੇਖ ਦੇਖ।
ਆਲੂ ਹੈਲਦੀ ਨੇ।
ਦੇਸੀ ਘਿਓ ਦੇ ਪਰੌਂਠੇ ਖਾਓ।
ਆਲੂ ਹੈਲਦੀ ਹੈ।
ਜਿਹੜਾ ਕਿ ਉਹ ਇਹਨਾਂ ਜੋ
ਇਹ ਮੁੰਡਾ ਤੜਕੇ ਦਾ ਇਹਦਾ ਇਹ ਅਰਸ਼ੂ 16ਵਾਂ ਪਰੌਂਠਾ ਕਿੰਨਾ 16ਵਾਂ
ਆ ਗਏ ਨੇ
16ਵਾਂ ਪਰੌਂਠਾ ਡਾਈਟਿੰਗ ਤੇ ਹੈ।
ਪਕੌੜੇ ਨਾਲ ਉਂਝ ਉਂਝ ਨੇ
ਇਹਦਾ 16ਵਾਂ ਪਰੌਂਠਾ ਡਾਈਟਿੰਗ ਤੇ ਹੈ ਇਹ।
ਬਈ ਪਰੌਂਠੇ ਟੇਸਟੀ ਲੱਗ ਰਹੇ ਨੇ ਖਾ ਕੇ ਦੇਖ
ਹੈਲਦੀ ਵਾਲੇ ਨੇ ਬਈ। ਦੇਸੀ ਘਿਓ ਬਾਕੀ ਹੈਲਦੀ ਹੁੰਦਾ ਆਪਣੀ ਸਿਹਤ ਵਾਸਤੇ ਖਾਣਾ ਚਾਹੀਦਾ।
ਮੈਨੂੰ ਵੀ ਰੀਸ ਜੀ ਲਾਉਣਗੇ ਮੈਨੂੰ ਲੱਗਦਾ ਹੈ।
ਖਾ ਲੈ ਬਈ ਬੜਾ ਸਵਾਦ ਲੱਗੀ ਦਾ ਪਰੌਂਠਾ ਇਹਨੂੰ ਖਾਣ ਲੱਗੇ
ਅਸੀਂ ਪਹੁੰਚ ਗਏ ਜੀ ਰੂਮ ਲੈ ਲਏ। ਕਿਉਂ ਹਰਦੀਪ ਜੀ?
ਹਾਂ ਜੀ ਬਾਈ ਠੀਕ ਹੈ ਜੀ
ਰੂਮ ਕਿਵੇਂ ਹੈ? ਹਨਾ? ਅਟੈਚ ਰੂਮ ਹੈ ਹਨਾ ਰਮਨ ਨੂੰ?
ਬਹੁਤ ਵਧੀਆ ਬਾਈ ਸ਼ਾਂਤੀ ਵਾਲੀ ਜਗ੍ਹਾ ਹੈ
ਹਾਂ ਸ਼ਾਂਤੀ ਵਾਲੀ ਜਗ੍ਹਾ ਬਾਕੀ ਤੁਹਾਨੂੰ ਤੜਕੇ ਦਿਖਾਵਾਂਗੇ। ਇਹ ਐਵੇਂ ਤਿੰਨ ਬੈੱਡ ਇੱਧਰ ਨੇ ਚਾਰ ਪੰਜ ਇੱਧਰ ਹੈ ਠੀਕ ਹੈ ਮੁੰਡਿਆ?
ਜਮਾ ਓਕੇ ਰਿਪੋਰਟ ਆਈ ਜਮਾ।
ਠੀਕ ਹੈ ਬੈੱਡ ਬੁੱਡ ਉਹ ਏਸੀ ਲੱਗੇ ਹੋਏ ਆ ਇੱਕ ਇੱਧਰ ਇੱਕ
ਬਹੁਤ ਘੈਂਟ ਹੈ ਬਈ।
ਚਲੋ ਮੈਨੂੰ ਇੱਕ ਇੱਕ ਰਾਏ ਦਿਓ ਇਹਦੇ ਬਲੌਗ ਦੇ ਵਿੱਚ।
ਇੱਧਰ। ਹਾਂ।
ਜੇ ਮੈਂ ਦਾੜ੍ਹੀ ਰੱਖਾਂ ਵਧੀਆ ਲੱਗੂਗਾ ਜੇ ਵੱਡੀ ਰੱਖ ਲਾਂ ਹੁਣ ਦੇਖੋ।
ਇੰਨੀ ਕੁ ਸੋਹਣੀ ਲੱਗਦੀ ਤੇਰੇ
ਐਂ ਸੋਹਣੀ ਲੱਗਦਾ।
ਥੋੜੀ ਜਿਹੀ ਹੋਰ ਵਧਾ ਲਾਂ ਸਹੀ ਨਹੀਂ ਵਾਲ
ਇੰਨੀ ਕੁ ਸੋਹਣੀ ਲੱਗਦੀ ਨਹੀਂ ਨਹੀਂ ਇੰਨੀ ਸੋਹਣੀ ਲੱਗਦੀ
ਨਹੀਂ ਇੰਨੀ ਹਾਂ ਬਹੁਤ ਅੱਛੇ।
ਆ ਘੁੰਗਰਾਲੇ ਵਧੀਆ ਨੇ।
ਹਾਂ ਏਸੀ ਤਾਂ ਬੰਦ ਕਰ ਦੇ।
ਅਹੀਂ ਲੱਗ ਰਹੇ ਨੇ
ਅਸੀਂ ਪ੍ਰਸ਼ਾਦਾ ਛਕ ਲਿਆ
ਓਏ ਮਾੜਾ ਤੜਕੇ ਜਾਏਗਾ ਉੱਥੇ
ਤੇ ਹਰਦੀਪ ਹਰਦੀਪ ਬਾਈ ਨੇ ਬਾਹਲਾ ਛਕ ਲਿਆ।
ਅੱਛਾ।
ਹੋਰ ਬਾਈ ਆ ਗਿਆ ਮਜ਼ਾ ਆਣਾ ਪ੍ਰਸ਼ਾਦਾ ਛਕ ਗਿਆ ਨਾ ਬਹੁਤ ਸਵਾਦ ਸੀ।
ਹਾਂ ਹਾਂ ਬਹੁਤ ਵਧੀਆ
ਹੁਣ ਅਸੀਂ ਵੈਸੇ ਬਾਹਰ ਘੁੰਮਣ ਆਏ ਹਾਂ, ਅੱਧਾ ਕੁ ਘੰਟਾ ਫਿਰ ਤੜਕੇ ਹਿੱਸੇ ਨਾਲ ਤੁਰਨਾ ਹੈ।
ਲੈ ਬ੍ਰਸ਼ ਆਪਣਾ
ਉਰੋਂ ਲੈ ਲਓ
ਗੇ ਗੇਲ ਕੋਟ ਤੇ ਬੋਸ਼ ਬੋਡੀ
ਹਾਂ, ਉਹ ਦੂਸਰੇ ਲੈ ਕੇ ਆਉਣੇ ਸੀ ਆਪਾਂ ਭੁੱਲ ਗਏ ਉਹ ਨਿੱਕੇ ਵਾਲੇ।
ਉਹ ਕੱਲਾ ਹੀ ਬੋਲਦਾ ਜਾਂਦਾ ਦੇਖੋ
ਠੀਕ ਹੈ ਲਵਪ੍ਰੀਤ ਸੱਟ ਆ? ਪੂਰਾ ਵਧੀਆ ਮਾਹੌਲ ਆ।
ਸਿੱਧੇ ਲੋਟ ਵੀਡੀਓ ਬਣਾ ਲਈ। ਬਲੌਗ ਬਣਾ ਲਏ ਬਾਅਦ ਚ ਪਤਾ ਲੱਗਿਆ ਵੀ ਮੈਂ ਤਾਂ ਇਹ ਬਣਾਉਣਾ ਸੀਗਾ YouTube
ਮੈਂ ਆਪਾਂ ਬੰਦ ਕਰਨ ਲੱਗਿਆ ਦਾ ਬਲੌਗ ਠੀਕ ਹੈ ਰਮਨ?
ਓਕੇ ਬਾਈ ਗੁੱਡ ਨਾਈਟ
ਗੁੱਡ ਨਾਈਟ ਬਾਈ ਬਾਈ ਸਾਡਾ ਉਹ ਪਾ- ਹਾਂ ਮਿਲਦੇ ਆ ਸਵੇਰੇ। ਚੜ੍ਹਦੇ
ਬਾਈ ਪਹਿਲਾਂ ਇਹ ਕਰੋ ਬਾਈ ਦੇ ਬੈਗ ਤੇ ਫੋਕਸ ਕਰੋ। ਕਿਸੇ ਨੇ ਦੇਖਿਆ ਜਦ ਕਿ ਇਹ ਹੋਏਗਾ?
ਚਿਲਕਣਾ ਪੈ ਗਿਆ ਨਾ।
ਚਲਕਣਾ ਹੈ ਵਾਟਰਪ੍ਰੂਫ
ਚਲਕਦਾ
ਵਾਟਰਪ੍ਰੂਫ ਹੈ
ਹੈ ਇਹ
ਬਾਟ
ਵਾਟਰਪ੍ਰੂਫ ਹੈਗਾ ਹੈ।
ਬਰਫ਼ 'ਚ ਜਾਣਾ ਸੀ ਤਾਂ ਲੈ ਕੇ ਆ ਬਈ ਹਨਾ ਹਨਾ ਬਈ
ਜਿੰਨੇ ਮਰਜੀ ਮੀਂਹ ਪਈ ਜਾਵੇ ਜਿੰਨਾ ਮਰਜ਼ੀ ਕੁਛ ਹੋਈ ਜਾਵੇ।
ਜ਼ਰੂਰੀ ਸੀ ਬਾਈ
ਬਾਈ ਨੂੰ ਗੋਲੀ ਨਹੀਂ ਥਿਆਰੀ ਪਤਾ ਨਹੀਂ ਕਿਹੜੀ ਗੋਲੀ ਹੈ।
ਤੇ ਆ ਗਈ ਬਾਈ।
ਤੇ ਆ ਗਈ
ਇਹ ਨੀਂਦ ਵਾਲੀ ਦਿਖਾ ਦੇ ਬਾਈ ਲੋਗੋ ਕਰਦਾ ਹੈ।
ਹਾਂ ਨਾ ਨਹੀਂ ਗੱਲ ਨਹੀਂ ਖੂਨ ਗਾੜ੍ਹੇ ਹੋਏ
ਇਹ ਵਾਲਾ ਹੋਇਆ ਫੋਨ ਕਰ ਰਿਹਾ
ਠੀਕ ਹੈ ਠੀਕ
ਖੂਨ ਬੜਾ ਗਾੜ੍ਹਾ ਹੋ ਗਿਆ ਬਾਈ
ਅੱਛਾ ਗਾੜ੍ਹਾ ਵਾਲਾ ਹੋ ਗਿਆ।
ਓਏ ਕਰਦਾ ਬੜਾ ਸੋਹਣਾ ਫੋਨ
ਦੇਖਦੇ ਆਂ ਲੈ
ਚਲੋ ਬਈ ਮਿਲਦੇ ਆ ਕੱਲ੍ਹ ਨੂੰ।
ਅਸੀਂ ਜੀ
ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਹੈ?
ਕਿਵੇਂ ਰਿਹਾ ਤੁਹਾਡਾ ਦਿਨ? ਦਿਨ ਕਿਵੇਂ ਰਿਹਾ ਅੱਜ
ਅੱਜ ਦਿਨ ਬਹੁਤ ਵਧੀਆ ਜੀ।
ਬਹੁਤ ਵਧੀਆ ਰਿਹਾ।
ਜਮਾ ਗੁੱਡ।
ਥੋੜਾ ਟ੍ਰੈਫਿਕ ਨੇ ਤੰਗ ਕੀਤਾ ਨਾ ਆਪਾਂ ਨੂੰ ਹਨਾ।
ਟ੍ਰੈਫਿਕ ਨੇ ਥੋੜਾ ਜ਼ਿਆਦਾ ਹੀ ਸੀਗਾ ਇੱਥੇ।
ਹਾਂ।
ਗੋਡਾ ਦੁਖਣ ਲੱਗ ਗਿਆ ਮੇਰਾ ਕਲੱਚ ਦਬ ਦਬ ਕੇ।
ਮੈਂ ਵੀ ਪਹਿਲਾਂ ਉਹਨੂੰ ਕਹਿ ਕੇ ਹਟਿਆ ਜਦੋਂ ਮੈਂ ਗੱਡੀ ਡਰਾਈਵ ਕਰਦਾ ਸੀ।
ਬਾਹਲਾ ਜ਼ਿਆਦਾ ਤੰਗ ਕੀਤਾ। ਤੇ ਬਾਕੀ ਆਪਾਂ ਸਵੇਰੇ ਹੋਰ ਵੀ ਦਿਖਾਵਾਂਗੇ ਕਹਿੰਦੇ ਅੱਗੇ ਅਲੱਗ ਚੀਜ਼।
ਇਹਦਾ ਹਾਂ ਹਾਂ ਘੈਂਟ ਚੀਜ਼ ਦਿਖਾਵਾਂਗੇ।
ਜਿੱਥੇ ਜਿੱਥੇ ਵੀ ਜਾਵਾਂਗੇ ਸਾਰੇ ਕਿਤੇ ਬਲੌਗ ਬਣਾਵਾਂਗੇ।
ਇੱਕ ਗੱਦਾ ਯਾਰ ਹੋਰ
ਬਿਲਕੁਲ ਬਿਲਕੁਲ।
ਓਕੇ ਜੀ।
ਚੱਕ ਲਈ ਹੈ ਨਾ ਲਿਆ ਉਹਦੇ ਥੱਲੇ ਸੱਟ ਲੈਂਦੇ ਆ ਆਏ ਉਹ ਇੱਧਰ ਲਾ ਲੈਂਦੇ ਯਾਰ ਇੱਧਰ ਸੱਟ ਆ ਜਾਣਾ ਥੱਲੇ।
ਗੰਦਾ ਹੋ ਪਿਆ ਬਈ।